ਮੱਲੇ ਪਿੰਡ ਦਾ ਗਰੀਬ ਸਿੱਖ, ਉਹਦਾ ਨਾਮ ਇਤਿਹਾਸ ਵਿੱਚ ਆਇਆ ਭਾਈ ਧਰਮਾ। ਉਹਦੇ ਮਨ ਵਿੱਚ ਖਿਆਲ ਆਉਣ ਲੱਗ ਪਿਆ ਕਿਸੇ ਦਿਨ ਤੋਂ ਕਿ ਮਨਾ ਘਰ ਵਿੱਚ ਗਰੀਬੀ ਬੜੀ ਹੈ, ਦੋ ਦਿਨ ਕੰਮ ਚੱਲਦਾ, ਚਾਰ ਦਿਨ ਕੰਮ ਨਹੀਂ ਚੱਲਦਾ, ਘਰ ਵਿੱਚ ਗਰੀਬੀ ਹੈ, ਬੱਚੇ ਵੱਡੇ ਹੋ ਗਏ ਨੇ ਤੇ ਮੈਂ ਕੱਲ੍ਹ ਨੂੰ ਗਰੀਬੀ ਵਿੱਚ ਦੋ ਰਿਸ਼ਤੇਦਾਰ ਕੋਈ ਸਾਕ ਸੰਬੰਧੀ ਆਉਣ, ਰੋਟੀ ਕਿੱਥੋਂ ਖਿਲਾਵਾਂਗਾ? ਜੇ ਏਦਾਂ ਹੀ ਹਾਲਾਤ ਰਹੇ, ਮੇਰੇ ਬੱਚਿਆਂ ਦਾ ਕੱਲ੍ਹ ਨੂੰ ਕੋਈ ਸ਼ਾਦੀ ਵਿਆਹ ਕਿੱਥੇ ਕਰੇਗਾ? ਗਰੀਬ ਬੰਦੇ ਦੇ ਤਾਂ ਬੱਚਿਆਂ ਦੇ ਰਿਸ਼ਤੇ ਨਹੀਂ ਕਰਦਾ ਕੋਈ, ਕਿਉਂਕਿ ਮਨ 'ਚ ਇਹ ਹੁੰਦਾ ਵੀ ਇਹਨੇ ਪੈਸੇ ਕਿੱਥੋਂ ਲਾਉਣੇ ਨੇ। ਮਨ ਦੇ ਅੰਦਰ ਇਹ ਆ ਗਿਆ, ਮੇਰੇ ਘਰ 'ਚ ਗਰੀਬੀ ਹੈ, ਕੱਲ੍ਹ ਮੇਰੇ ਬੱਚਿਆਂ ਦਾ ਰਿਸ਼ਤਾ ਕੌਣ ਕਰੇਗਾ, ਮੇਰੇ ਨਾਲ ਕੋਈ ਕੁੜਮਾਚਾਰੀ ਸਾਕ ਸੰਬੰਧੀ ਰਿਸ਼ਤੇਦਾਰੀ ਕੌਣ ਰੱਖੇਗਾ? ਮਨ ਦੇ ਅੰਦਰ ਇਹ ਖਿਆਲ ਆਉਣ ਲੱਗ ਪਏ। ਇੱਕ ਦਿਨ ਮਨ 'ਚ ਖਿਆਲ ਆਇਆ, ਮਨਾ ਜਿਹਦਾ ਗੁਰੂ ਪੂਰਾ ਹੋਵੇ ਉਹਨੂੰ ਫਿਕਰ ਨਹੀਂ ਕਰਨਾ ਚਾਹੀਦਾ। ਮੇਰਾ ਗੁਰੂ ਤਾਂ ਰੋਜ਼ ਪੜ੍ਹਾਉਂਦਾ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਜੇ ਮੇਰਾ ਗੁਰੂ ਪੂਰਾ, ਮੈਂ ਫਿਰ ਆਪਣੇ ਗੁਰੂ ਕੋਲੋਂ ਮੰਗਾਂਗਾ, ਪਾਤਸ਼ਾਹ ਤੁਸੀਂ ਸਿੱਖੀ ਦਿੱਤੀ ਹੈ, ਚਾਰ ਪੈਸੇ ਵੀ ਦਿਓ, ਮੇਰੇ ਘਰ ਵਿੱਚ ਕੋਈ ਆਵੇ ਤੇ ਅਤਿਥੀ ਭੁੱਖਾ ਨਾ ਜਾਵੇ। ਮਹਾਰਾਜ ਕੋਈ ਚਾਰ ਰਿਸ਼ਤੇਦਾਰ ਆਉਣ ਤੇ ਰੋਟੀ ਤਾਂ ਰੱਜ ਕੇ ਖਾਣ, ਰਹਿਣ ਵਾਸਤੇ ਸਿਰ ਤੇ ਛੱਤ ਤਾਂ ਹੋਵੇ ਰਿਸ਼ਤੇਦਾਰਾਂ ਦੇ। ਮਹਾਰਾਜ ਕਿਰਪਾ ਕਰੋ, ਮੇਰੇ ਘਰ ਚੋਂ ਗਰੀਬੀ ਦੂਰ ਕਰੋ। ਤੇ ਮਨ 'ਚ ਖਿਆਲ ਆਇਆ ਜਾ ਕੇ ਮੰਗਣਾ ਗੁਰੂ ਦੇ ਕੋਲ। ਇਹਨੇ ਆਪਣੇ ਘਰ ਵਾਲੀ ਨੂੰ ਕਿਹਾ, ਭਾਗਵਾਨ ਨੇ, ਮੈਂ ਨਾ ਦੋ ਚਾਰ ਦਿਨ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਜਾਣਾ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲੋਂ ਮੰਗ ਕੇ ਆਉਣਾ, ਮਹਾਰਾਜ ਮੇਰੇ ਘਰੋਂ ਗਰੀਬੀ ਕਦੋਂ ਦੂਰ ਹੋਏਗੀ? ਮੈਂ ਮਹਾਰਾਜ ਕੋਲੋਂ ਪੁੱਛ ਕੇ ਆਉਣਾ, ਮਹਾਰਾਜ ਮੇਰੇ ਘਰੋਂ ਦਲਿੱਦਰ ਗਰੀਬੀ ਕਦੋਂ ਦੂਰ ਹੋਣਾ, ਮੰਗ ਕੇ ਆਉਣਾ, ਮਹਾਰਾਜ ਮੈਨੂੰ ਘਰ ਵਿੱਚੋਂ ਗਰੀਬੀ ਦੂਰ ਕਰੋ, ਮੈਨੂੰ ਵੀ ਚਾਰ ਛਿੱਲੜ ਦਿਓ, ਮੇਰਾ ਵੀ ਘਰ ਅਮੀਰ ਹੋਵੇ, ਕੱਲ੍ਹ ਨੂੰ ਬੱਚੇ ਵਿਆਹੁਣੇ ਨੇ, ਜੇ ਪੈਸੇ ਨਾ ਹੋਏ ਤੇ ਮਹਾਰਾਜ ਰਿਸ਼ਤਾ ਕੌਣ ਕਰੇਗਾ? ਇਹ ਤੇ ਸੱਚ ਹੈ, ਨਿਰਧਨ ਆਦਰ ਕੋਈ ਨਾ ਦੇ, ਨਿਰਧਨ ਬੰਦੇ ਨਾਲ ਕੋਈ ਰਿਸ਼ਤੇਦਾਰੀ ਨਹੀਂ ਰੱਖਦਾ। ਮੈਂ ਏਦਾਂ ਦੇ ਪਰਿਵਾਰ ਵੇਖੇ ਨੇ ਜਿੱਥੇ ਬੱਚੀਆਂ ਪੜ੍ਹੀਆਂ ਲਿਖੀਆਂ ਨੇ, ਇੱਕ ਬੱਚੀ ਨੇ ਆਈਲੈਟਸ ਕਰਕੇ ਸਾਢੇ ਛੇ ਕੇ ਸੱਤ ਬੈਂਡ ਲਏ ਹੋਏ ਨੇ, ਡੇਢ ਸਾਲ ਲੰਘ ਗਿਆ, ਛੇ ਮਹੀਨੇ ਦੀ ਉਹਦੀ ਆਈਲੈਟਸ ਰਹਿ ਗਈ। ਮੈਂ ਉਹਨਾਂ ਨੂੰ ਪੁੱਛਿਆ ਰਿਸ਼ਤਾ ਕਿਉਂ ਨਹੀਂ? ਕਹਿੰਦੇ ਭਾਈ ਸਾਹਿਬ ਅਸੀਂ ਔਖੇ ਸੌਖੇ ਹੋ ਕੇ ਰਿਸ਼ਤੇਦਾਰਾਂ ਤੋਂ ਪੈਸੇ ਫੜ ਕੇ ਆਈਲੈਟਸ ਕਰਾ ਦਿੱਤੀ, ਪਰ ਹੁਣ ਰਿਸ਼ਤਾ ਪਤਾ ਕਿਉਂ ਨਹੀਂ ਹੁੰਦਾ? ਪੈਸੇ ਕੌਣ ਲਾਏਗਾ ਵਿਆਹ ਤੇ? ਰਿਸ਼ਤਾ ਨਹੀਂ ਹੋ ਰਿਹਾ ਕੋਈ, ਕਰੇਗਾ ਕੌਣ? ਜਿਹੜਾ ਕਰਦਾ ਉਹ ਕਹਿੰਦਾ ਪੈਸੇ ਵੀ ਨਾ ਦਾ ਤੇ ਅਸੀਂ ਲਾਈਏ ਫਿਰ। ਕਹਿਣ ਤੋਂ ਭਾਵ ਗਰੀਬੀ ਵਿੱਚ ਬਹੁਤ ਚੀਜ਼ਾਂ, ਦੁਨੀਆ ਵਿੱਚ ਸਭ ਤੋਂ ਔਖਾ ਬੰਦਾ ਉਹ ਹੁੰਦਾ ਜਿਹਦੇ ਕੋਲ ਗਰੀਬੀ ਹੈ। ਭੁੱਖ ਨਾਲੋਂ ਦੁਨੀਆ ਵਿੱਚ, ਸਾਧ ਸੰਗਤ ਮਾਫ ਕਰਿਓ, ਮੌਤ ਨਾਲੋਂ ਵੀ ਦੁੱਖ ਕਈ ਵਾਰ ਭੁੱਖ ਦਾ ਜ਼ਿਆਦਾ ਹੁੰਦਾ ਹੈ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਕੋਈ ਚਿੱਤ ਨਾ ਧਰੇ। ਤੁਸੀਂ ਕਿੰਨੇ ਵੀ ਸਿਆਣੇ ਹੋਵੋ, ਪੈਸਾ ਕੋਲ ਨਹੀਂ, ਲੋਕ ਤੁਹਾਡੀ ਸਲਾਹ ਨਹੀਂ ਲੈਣਗੇ ਕਦੇ, ਰਿਸ਼ਤੇਦਾਰ ਕਦੇ ਤੁਹਾਡੀ ਸਲਾਹ ਨਹੀਂ ਪੁੱਛਣਗੇ। ਗੱਲ ਚੰਗੀ ਵੀ ਹੋਵੇ ਬੰਦੇ ਮੰਨਦੇ ਨਹੀਂ, ਪਤਾ ਕਿਉਂ? ਇਹਦੇ ਕੋਲ ਕੀ ਹੈ, ਇਹਦੀ ਗੱਲ ਕਿਉਂ ਮੰਨਣੀ?
ਅੱਜ ਜਦੋਂ ਭਾਈ ਧਰਮੇ ਦੇ ਮਨ ਚ ਆਇਆ, ਗਰੀਬੀ 'ਚ ਉਮਰ ਲੰਘ ਚੱਲੀ ਹੈ, ਬੱਚੇ ਵੱਡੇ ਹੋ ਗਏ ਨੇ, ਮੇਰੀ ਗਰੀਬੀ ਦੂਰ ਹੋ ਜਾਏ। ਘਰ ਵਾਲੀ ਨੂੰ ਕਹਿੰਦਾ, ਮੈਂ ਛੇਵੇਂ ਪਾਤਸ਼ਾਹ ਕੋਲੋਂ ਮੰਗ ਕੇ ਆਉਣਾ, ਮੇਰਾ ਗੁਰੂ ਪੂਰਾ। ਆਪਣੇ ਨੌਜਵਾਨ ਪੁੱਤਰ ਨੂੰ ਨਾਲ ਲਿਆ, ਸੋਲਾਂ ਸਤਾਰਾਂ ਸਾਲ, ਉਹਨੂੰ ਨਾਲ ਲੈ ਕੇ ਮੱਲੇ ਪਿੰਡ ਜਗਰਾਉਂ ਤੋਂ ਚੱਲਿਆ, ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਿਆ। ਆ ਕੇ ਗੁਰੂ ਕੇ ਲੰਗਰ ਵਿੱਚ ਧੰਨ ਗੁਰੂ ਰਾਮਦਾਸ ਸਾਹਿਬ ਦੇ ਲੰਗਰ ਪ੍ਰਸ਼ਾਦਾ ਛਕਿਆ, ਸੇਵਾ ਵਿੱਚ ਲੱਗ ਗਿਆ। ਸ਼ਾਮਾਂ ਪਈਆਂ, ਸ਼੍ਰੀ ਅਕਾਲ ਤਖਤ ਸਾਹਿਬ ਤੇ ਦੀਵਾਨ ਸਜੇ, ਇਹ ਜਾ ਕੇ ਸਜੇ ਦੀਵਾਨਾਂ 'ਚ ਬਹਿ ਗਿਆ। ਉੱਚੇ ਤਖਤ ਸਿੰਘਾਸਣ ਚੰਦਨ ਦੀ ਚੌਂਕੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਬੈਠੇ ਨੇ। ਇਹ ਸੰਗਤ ਵਿੱਚ ਬੈਠਾ ਤੇ ਇਹਨੇ ਨਜ਼ਰ ਮਾਰੀ, ਗੁਰੂ ਦੇ ਚਰਨਾਂ 'ਚ ਕੀਮਤੀ ਭੇਟਾਵਾਂ ਪਈਆਂ ਨੇ, ਇੰਨੀਆਂ ਮਹਿੰਗੀਆਂ ਭੇਟਾਵਾਂ ਪਈਆਂ ਨੇ। ਕੋਈ ਲਿਆ ਕੇ ਕੋਈ ਦੁਸ਼ਾਲੇ ਭੇਂਟ ਕਰਦਾ, ਕੋਈ ਗੁਰੂ ਨੂੰ ਲਿਆ ਕੇ ਕੀਮਤੀ ਚੀਜ਼ਾਂ ਭੇਂਟ ਕਰਦਾ, ਕੋਈ ਕਹਿੰਦਾ ਜੀ ਮੈਂ ਅੱਜ ਘੋੜਾ ਭੇਂਟ ਕਰਨ ਆਇਆ, ਕੋਈ ਕਹਿੰਦਾ ਮੈਂ ਦੁਸ਼ਾਲਾ ਭੇਂਟ ਕਰਨ ਆਇਆ, ਕੋਈ ਕਹਿੰਦਾ ਮਹਾਰਾਜ ਮੈਂ ਚੰਦਨ ਦੀ ਚੌਂਕੀ ਲਿਆਇਆ, ਕੋਈ ਕਹਿੰਦਾ ਮਹਾਰਾਜ ਮੈਂ ਤੁਹਾਡੇ ਲਈ ਵਧੀਆ ਸ੍ਰੀ ਸਾਹਿਬ ਬਣਾ ਕੇ ਲਿਆਇਆ। ਭਾਈ ਧਰਮੇ ਦੇ ਮਨ ਚ ਆਇਆ, ਉਹ ਧਰਮਿਆ ਤੂੰ ਤਾਂ ਖਾਲੀ ਹੱਥ ਮੱਥਾ ਟੇਕਿਆ, ਜੇ ਦਮੜਾ ਗੁਰੂ ਨੂੰ ਰੱਖਣ ਜੋਗਾ ਨਹੀਂ, ਤੈਨੂੰ ਮੰਗਣ ਦਾ ਵੀ ਕੋਈ ਅਧਿਕਾਰ ਨਹੀਂ। ਸਾਰਿਆਂ ਦੇ ਸਾਹਮਣੇ ਮੰਗੇਗਾ, ਇੱਥੇ ਗੁਰੂ ਨੂੰ ਭੇਂਟ ਕਰਨ ਵਾਲੇ ਸਿੱਖ ਬੈਠੇ ਨੇ, ਤੂੰ ਹੁਣ ਕਹੇਂਗਾ ਇੱਕ ਪੈਸਾ ਵੀ ਰੱਖ ਕੇ ਮੱਥਾ ਨਹੀਂ ਟੇਕਿਆ, ਖਾਲੀ ਹੱਥ ਮੱਥਾ ਟੇਕਣ ਵਾਲਿਆ ਮੰਗਣ ਲੱਗਿਆ ਤੈਨੂੰ ਲੱਜਾ ਨਹੀਂ ਆਏਗੀ? ਸਾਰਿਆਂ ਦੇ ਸਾਹਮਣੇ ਕੀ ਕਵਾਂ ਮਹਾਰਾਜ ਮੈਨੂੰ ਪੈਸੇ, ਗਰੀਬੀ ਦੂਰ ਕਰ ਦਿਓ ਮੇਰੀ, ਮੇਰੇ ਘਰੋਂ ਦਲਿੱਦਰ ਦੂਰ ਕਰ ਦਿਓ। ਉਹਨੂੰ ਮੰਗਣ ਲੱਗਿਆਂ ਲੱਜਾ ਜਿਹੀ ਆ ਗਈ, ਸ਼ਰਮ ਆ ਗਈ, ਮੰਗਿਆ ਨਹੀਂ ਕੁਝ। ਵੇਖਿਓ ਸਾਧ ਸੰਗਤ, ਇਹਨੂੰ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ। ਜਦੋਂ ਧਰਮੇ ਭਾਈ ਧਰਮੇ ਨੇ ਕੁਝ ਨਾ ਮੰਗਿਆ, ਛੇਵੇਂ ਪਾਤਸ਼ਾਹ ਤਖਤ ਸਿੰਘਾਸਣ ਤੇ ਬੈਠੇ, ਜਦੋਂ ਦੀਵਾਨ ਸਮਾਪਤ ਹੋਇਆ, ਹਜ਼ੂਰ ਤਖਤ ਉੱਠ ਕੇ ਚੱਲਣ ਲੱਗੇ, ਨਜ਼ਰ ਮਾਰੀ ਸਾਰੀ ਸੰਗਤ ਦੇ ਇੱਕ ਵਾਰ ਦਰਸ਼ਨ ਕੀਤੇ, ਨਜ਼ਰ ਪਈ ਤੇ ਭਾਈ ਧਰਮੇ ਵੱਲ ਵੇਖ ਕੇ ਮਹਾਰਾਜ ਬੋਲੇ, ਕਹਿੰਦੇ ਭਾਈ ਧਰਮਾ ਜੀ ਹੋਰ ਕਿੱਦਾਂ ਪਿੰਡ ਪਰਿਵਾਰ ਸਭ ਠੀਕ ਹੈ? ਅੱਖਾਂ ਭਰ ਆਈਆਂ, ਇੰਨਿਆਂ ਵਿੱਚ ਮੈਨੂੰ ਗੁਰੂ ਨੇ ਹਾਲ ਚਾਲ ਪੁੱਛਿਆ, ਕਿਉਂਕਿ ਉਹ ਪਾਤਸ਼ਾਹ ਕੋਲ ਡਰੋਲੀ ਪਾਈ ਜਾਂਦਾ ਸੀ। ਪਾਤਸ਼ਾਹ ਨੇ ਕਿਹਾ ਭਾਈ ਧਰਮੇ ਹੋਰ ਪਿੰਡ ਪਰਿਵਾਰ ਸਭ ਠੀਕ ਹੈ? ਹੱਥ ਜੋੜ ਕੇ ਅੱਖਾਂ ਭਰ ਕੇ ਕਿਹਾ ਮਹਾਰਾਜ ਸਭ ਠੀਕ ਹੈ। ਜਦੋਂ ਇੰਨਿਆਂ ਵਿੱਚੋਂ ਮੀਰੀ ਪੀਰੀ ਦਾ ਮਾਲਕ ਖਬਰਾਂ ਪੁੱਛਣ ਲੱਗ ਜਾਏ, ਇਹ ਤੋਂ ਵੱਡੇ ਹੋਰ ਕੀ ਭਾਗ। ਅੰਦਰੋਂ ਮਨ ਕਹਿੰਦਾ ਉਹ ਮਨਾ ਤੂੰ ਐਵੇਂ ਗੁਰੂ ਕੋਲੋਂ ਛੋਟੀਆਂ ਛੋਟੀਆਂ ਚੀਜ਼ਾਂ ਮੰਗਦਾ, ਤੈਨੂੰ ਗੁਰੂ ਸੈਂਕੜਿਆਂ ਹਜ਼ਾਰਾਂ ਚੋਂ ਪਛਾਣ ਕੇ ਖਬਰ ਪੁੱਛਦਾ, ਤੈਨੂੰ ਚੀਜ਼ਾਂ ਮੰਗਣ ਦੀ ਕੀ ਲੋੜ ਹੈ? ਅੱਖਾਂ ਭਰ ਕੇ ਕਹਿੰਦਾ ਮਹਾਰਾਜ ਸਭ ਕੁਝ ਠੀਕ ਹੈ। ਕਹਿੰਦੇ ਹੋਰ ਘਰ ਸਭ? ਕਹਿੰਦੇ ਮਹਾਰਾਜ ਸਭ ਠੀਕ ਹੈ। ਹਜ਼ੂਰ ਛੇਵੇਂ ਪਾਤਸ਼ਾਹ ਬੋਲੇ, ਕਹਿੰਦੇ ਭਾਈ ਧਰਮਾ ਕੁਝ ਮੰਗਣਾ ਸੀ ਤੁਸੀਂ?
ਬਸ ਜ਼ੁਬਾਨ ਚੁੱਪ ਹੋ ਗਈ। ਮਹਾਰਾਜ ਨਹੀਂ, ਕੁਝ ਨਹੀਂ ਚਾਹੀਦਾ। ਕਹਿੰਦੇ ਭਾਈ ਧਰਮੇ ਕੁਝ ਮੰਗਣਾ ਤਾਂ ਦੱਸੋ ਫਿਰ। ਕਹਿੰਦੇ ਨਹੀਂ ਮਹਾਰਾਜ। ਕਹਿੰਦੇ ਕੋਈ ਅਰਦਾਸ ਹੈ ਤਾਂ ਦੱਸੋ, ਕੋਈ ਮੰਗ ਹੈ। ਤਿੰਨ ਵਾਰ ਪੁੱਛਿਆ ਕੋਈ ਮੰਗ ਹੈ ਤਾਂ ਭਾਈ ਧਰਮੇ ਮੰਗ। ਭਾਈ ਧਰਮੇ ਨੇ ਲੱਜਾ ਮਨ 'ਚ ਰੱਖੀ, ਅੱਖਾਂ ਵਿਰਾਗ ਨਾਲ ਭਰੀਆਂ। ਮਨ 'ਚ ਆਇਆ ਜਿਹਨੂੰ ਗੁਰੂ ਹਾਲ ਚਾਲ ਪੁੱਛਦਾ ਉਹਨੇ ਚੀਜ਼ਾਂ ਕੀ ਮੰਗਣੀਆਂ, ਮੈਨੂੰ ਗੁਰੂ ਇੰਨਾ ਪਿਆਰ ਕਰਦਾ, ਮੈਂ ਹੁਣ ਮਾਇਆ ਮੰਗ ਲਵਾਂ। ਹੱਥ ਜੋੜ ਅੱਖਾਂ ਭਰ ਕੇ ਕਹਿੰਦੇ ਨਹੀਂ ਮਹਾਰਾਜ ਕੁਝ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ। ਤਿੰਨ ਵਾਰ ਛੇਵੇਂ ਪਾਤਸ਼ਾਹ ਨੇ ਪੁੱਛਿਆ ਧਰਮੇ ਕੁਝ ਮੰਗ। ਕਹਿੰਦੇ ਮਹਾਰਾਜ ਕੁਝ ਨਹੀਂ ਚਾਹੀਦਾ। ਚੌਥੀ ਵਾਰ ਮੀਰੀ ਪੀਰੀ ਦੇ ਮਾਲਕ ਬੋਲੇ, ਕਹਿੰਦੇ ਭਾਈ ਧਰਮੇ ਜੇ ਤੂੰ ਨਹੀਂ ਕੁਝ ਮੰਗਣਾ ਫਿਰ ਅਸੀਂ ਮੰਗ ਲਈਏ ਕੁਝ ਤੇਤੋਂ। ਭੁੱਬ ਨਿਕਲ ਕੇ ਰੋਣ ਲੱਗ ਪਿਆ, ਮਹਾਰਾਜ ਮੈਂ ਕੀ ਦੇਣਾ, ਮੈਂ ਤੇ ਖਾਲੀ ਹੱਥ ਮੱਥਾ ਟੇਕਿਆ ਤੁਹਾਨੂੰ, ਇੱਕ ਪੈਸਾ ਵੀ ਨਹੀਂ ਹੈ ਮੇਰੇ ਕੋਲ, ਇੱਕ ਦਮੜੀ ਵੀ ਮੇਰੇ ਕੋਲ ਨਹੀਂ ਹੈ, ਮੈਂ ਤੇ ਖਾਲੀ ਹੱਥ ਮੱਥਾ ਤੁਹਾਨੂੰ ਟੇਕਿਆ, ਮੈਂ ਤੁਹਾਨੂੰ ਕੀ ਦੇਣਾ। ਛੇਵੇਂ ਪਾਤਸ਼ਾਹ ਤਖਤ ਤੋਂ ਉੱਠ ਕੇ ਉਹਦੇ ਵੱਲ ਤੁਰ ਪਏ। ਸੰਗਤ ਵਿੱਚ ਖਲੋ ਕੇ ਕਹਿੰਦੇ ਭਾਈ ਧਰਮੇ ਤੇਰੇ ਤੋਂ ਕੁਝ ਮੰਗ ਲਈਏ ਅਸੀਂ। ਬਸ ਫਿਰ ਬੋਲਿਆ ਕੁਝ ਨਹੀਂ, ਭੁੱਬਾਂ ਨਿਕਲ ਗਈਆਂ, ਰੋਣ ਲੱਗ ਪਿਆ। ਹਜ਼ੂਰ ਨੇ ਮੋਢੇ ਤੋਂ ਪਕੜ ਕੇ ਸਿਰ ਉੱਪਰ ਚੁੱਕ ਕੇ ਉਹਦੇ ਹੰਝੂ ਸਾਫ਼ ਕੀਤੇ। ਅੱਖਾਂ ਸਾਫ਼ ਕਰਦਿਆਂ ਪਾਤਸ਼ਾਹ ਨੇ ਕਿਹਾ ਭਾਈ ਧਰਮੇ ਅਸੀਂ ਤੇਰੇ ਤੋਂ ਕੁਝ ਮੰਗਣਾ, ਇਨਕਾਰ ਨਾ ਕਰੀਂ। ਬਸ ਬੋਲਿਆ ਕੁਝ ਨਹੀਂ, ਮਹਾਰਾਜ ਮੈਂ ਕੀ ਦੇ ਸਕਦਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੋਲੇ, ਕਹਿੰਦੇ ਭਾਈ ਧਰਮੇ ਅਸੀਂ ਆਪਣੀ ਇੱਕ ਲੌਤੀ ਧੀ ਬੀਰੋ ਵਾਸਤੇ ਤੇਰੇ ਪੁੱਤਰ ਦਾ ਰਿਸ਼ਤਾ ਮੰਗਣਾ ਹੈ, ਦੱਸ ਮਨਜ਼ੂਰ ਹੈ? ਹੈ ਦੁਨੀਆ 'ਚ ਏਦਾਂ ਦਾ ਕੋਈ ਗੁਰੂ? ਉਹ ਜਿਹੜਾ ਸਿੱਖ ਇਹ ਸੋਚਦਾ ਹੋਵੇ ਘਰ 'ਚ ਗਰੀਬੀ ਹੈ, ਮੇਰੇ ਨਾਲ ਰਿਸ਼ਤੇਦਾਰੀ ਕਿਹਨੇ ਬਣਾਉਣੀ ਹੈ? ਛੇਵੇਂ ਪਾਤਸ਼ਾਹ ਨੇ ਕਿਹਾ ਤੇਰੇ ਨਾਲ ਰਿਸ਼ਤੇਦਾਰੀ ਮੈਂ ਬਣਾਵਾਂਗਾ, ਤੇਰੇ ਪੁੱਤਰ ਦਾ ਰਿਸ਼ਤਾ ਚਾਹੀਦਾ ਮੈਨੂੰ ਆਪਣੀ ਧੀ ਲਈ, ਦੱਸ ਮਨਜ਼ੂਰ ਹੈ? ਕੋਲ ਖਲੋਤੇ ਭਾਈ ਧਰਮੇ ਦੇ ਪੁੱਤਰ ਸਾਧੂ ਨੂੰ ਪਾਤਸ਼ਾਹ ਨੇ ਕਿਹਾ ਬੱਚੇ ਦਾ ਰਿਸ਼ਤਾ ਦੇ ਦੇ। ਅੱਖਾਂ ਭਰੀਆਂ ਰੋ ਪਿਆ, ਮਹਾਰਾਜ ਮੈਂ ਵੀ ਤੁਹਾਡਾ, ਮੇਰਾ ਬੱਚਾ ਵੀ ਤੁਹਾਡਾ, ਮੇਰਾ ਸਭ ਕੁਝ ਤੁਹਾਡਾ ਹੈ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮਹਾਰਾਜ ਸੁਣਿਆ ਸੀ ਗੁਰੂ ਗਰੀਬ ਨਵਾਜ ਹੈ, ਅੱਜ ਅੱਖਾਂ ਨਾਲ ਵੇਖ ਲਿਆ, ਇਹਨੂੰ ਕਹਿੰਦੇ ਨੇ ਗਰੀਬ ਨਵਾਜ। ਪਿਆਰ ਚ ਕਿਹਾ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਤਰੇ, ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੁਈ ਢਰੇ। ਪਾਤਸ਼ਾਹ ਨੇ ਸਾਰੀ ਸੰਗਤ ਨੂੰ ਕਿਹਾ ਭਾਈ ਬਹਿ ਜਾਓ, ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਸਗਨ ਦਾ ਸਮਾਨ ਲੈ ਕੇ ਆਓ। ਉਸੇ ਵਕਤ ਗਿਰੀ ਸ਼ਵਾਰੇ ਸਗਨ ਦਾ ਸਮਾਨ ਮਿੱਠਾ ਲਿਆਂਦਾ, ਸੰਗਤ ਵਿੱਚ ਬਿਠਾ ਕੇ ਭਾਈ ਧਰਮੇ ਦੇ ਪੁੱਤਰ ਭਾਈ ਸਾਧੂ ਨੂੰ ਸਗਨ ਪਾਇਆ ਔਰ ਹਜ਼ੂਰ ਨੇ ਸਗਨ ਦਾ ਸਮਾਨ ਝੋਲੀ 'ਚ ਪਾ ਕੇ ਕਿਹਾ ਅੱਜ ਤੋਂ ਬਾਅਦ ਤੂੰ ਸਾਡਾ ਕੁੜਮ ਹੋ ਗਿਆ, ਆ ਭਾਈ ਧਰਮੇ ਗਲੇ ਲੱਗੀਏ। ਰੋ ਪਿਆ ਪੋਬਾ ਮਾਰ ਕੇ, ਨਹੀਂ ਪਾਤਸ਼ਾਹ ਮੇਰੀ ਥਾਂ ਤੁਹਾਡੇ ਚਰਨਾਂ ਵਿੱਚ ਹੈ, ਮਹਾਰਾਜ ਮੇਰੀ ਥਾਂ ਤੁਹਾਡੇ ਚਰਨਾਂ 'ਚ। ਕਹਿੰਦੇ ਨਹੀਂ ਧਰਮਿਆ, ਕੁੜਮਾਂ ਦੀ ਥਾਂ ਚਰਨਾਂ 'ਚ ਨਹੀਂ ਹੁੰਦੀ ਓਏ, ਕੁੜਮਾਂ ਦੀ ਥਾਂ ਸੀਨੇ 'ਚ ਹੁੰਦੀ ਹੈ। ਇੰਨਾ ਵੱਡਾ ਗੁਰੂ ਨਹੀਂ ਕਿਸੇ ਨੂੰ ਮਿਲਣਾ। ਉਹ ਭਾਗਾਂ ਵਾਲਿਓ, ਆਪਾਂ ਵੱਡੇ ਭਾਗਾਂ ਵਾਲੇ, ਸਾਨੂੰ ਗੁਰੂ ਨਾਨਕ ਦੇ ਘਰ ਦੀ ਸਿੱਖੀ ਮਿਲੀ ਹੈ।